ਸਮਾਣਾ ਸਦਰ ਪੁਲਿਸ ਵੱਲੋਂ ਕਥਿਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਹ ਕਥਿਤ ਜਿਹੜੇ ਆਰੋਪੀ ਹੈ, ਦੋਹਾਂ ਨੇ ਦੇ ਭਵਾਨੀਗੜ੍ਹ ਦਾ ਇੱਕ ਬੰਮਣੇ ਦਾ ਦੱਸਿਆ ਗਿਆ ਹੈ। ਇਹਨਾਂ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਮਾਣਾ ਅਦਾਲਤ 'ਚ ਸਮਾਣਾ ਸਦਰ ਪੁਲਿਸ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰੇਗੀ। ਗੱਲਬਾਤ ਕਰਦੇ ਹਾਂ, ਪੁਲਿਸ ਅਧਿਕਾਰੀ ਨਿਸ਼ਾਨ ਸਿੰਘ ਜੀ ਹੈ, ਵੀ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ, ਕਿਸ ਤਰ੍ਹਾਂ ਕਾਬੂ ਆਏ, ਕੀ ਕੀ ਬਰਾਮਦਗੀ ਹੋਈ ਹੈ?
ਕੱਲ ਅਸੀਂ ਮਾਣਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਅਫਸਰਾਂ ਵਾਲਾ ਦੀਆਂ ਹਦਾਇਤਾਂ ਮੁਤਾਬਕ ਗਸ਼ਤ ਦੇ ਸਬੰਧ ਵਿੱਚ ਬੱਸ ਅੱਡਾ ਕਾਹਨਗੜ੍ਹ ਮੌਜੂਦ ਸੀ, ਤਾਂ ਮੈਨੂੰ ਮੁਖਬਰੀ ਮਿਲੀ ਕਿ ਰਣਬੀਰ ਸਿੰਘ ਵਾਸੀ ਭਵਾਨੀਗੜ੍ਹ ਅਤੇ ਲਵਪ੍ਰੀਤ ਸਿੰਘ ਵਾਸੀ ਬੰਮਣਾ ਇਹ ਨਸ਼ੀਲੀਆਂ ਗੋਲੀਆਂ ਵੇਚਣ ਦੇ ਆਦੀ ਹਨ, ਜੋ ਹੁਣ ਵੀ ਪੁਲ ਚੋਆ ਕਾਹਨਗੜ੍ਹ ਨੇੜੇ ਕਿਸੇ ਗਾਹਕ ਦੀ ਉਡੀਕ ਕਰ ਰਹੇ ਹਨ। ਜੇਕਰ ਰੇਡ ਕੀਤਾ ਜਾਵੇ ਤਾਂ ਇਹ ਰੰਗੇ ਹੱਥੀਂ ਕਾਬੂ ਆ ਸਕਦੇ ਹਨ, ਜਿਸ ਪਰ ਮੈਂ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ, ਰਣਵੀਰ ਸਿੰਘ ਪਾਸੋਂ 100 ਨਸ਼ੀਲੀਆਂ ਗੋਲੀਆਂ ਤੇ ਲਵਪ੍ਰੀਤ ਸਿੰਘ ਪਾਸੋਂ 150 ਨਸ਼ੀਲੀਆਂ ਗੋਲੀਆਂ ਬਰਾਮਦ ਕਰਾਈਆਂ।
ਕੋਈ ਇਹਨਾਂ ਖਿਲਾਫ ਪਹਿਲੇ ਵੀ ਕੋਈ ਮਾਮਲੇ ਦਰਜ ਹੈ?
ਉਹ ਆਪਣਾ ਇਹਦਾ ਪੜਤਾਲ ਦਾ ਵਿਸ਼ਾ ਹੈ।
ਅੱਜ ਰਿਮਾਂਡ ਵੀ ਲਿਓਗੇ?
ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲਓ।
ਲਵਪ੍ਰੀਤ ਸਿੰਘ ਮਣੇ ਦਾ ਜੀ। ਇਹ ਭਵਾਨੀਗੜ੍ਹ ਤੋਂ ਜੀ। ਪਹਿਲਾਂ ਦੋ ਦੋ ਚਾਰ ਵਾਰੇ ਲੈ ਕੇ।
ਨਾਮ ਰਣਬੀਰ ਸਿੰਘ ਜੀ, ਭਵਾਨੀਗੜ੍ਹ ਜੀ। ਅਸੀਂ ਤਿੰਨ ਚਾਰ ਵਾਰ ਲਿਆਏ ਤੀ ਜੀ।
ਕਿੱਥੋਂ ਲੈਂਦੇ ਹੋ?
ਅਸੀਂ ਭਵਾਨੀਗੜ੍ਹ ਤੋਂ ਲਿੱਤੇ ਸੀ। ਨਹੀਂ ਨਹੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.